ਤਾਂ ਸਤਿ ਸ਼੍ਰੀ ਅਕਾਲ, Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਲਈ ਇੱਕ ਵਾਰ ਫਿਰ ਤੋਂ ਖਬਰ ਸਾਹਮਣੇ ਲੈ ਕੇ ਆਏ ਹਾਂ। ਇਸ ਵਕਤ ਅ, ਦੁਸ਼ਹਿਰੇ ਦਾ ਜਿਹੜਾ ਮਾਹੌਲ ਹੈ ਪੂਰੇ ਦੇਸ਼ ਭਰ ਦੇ ਵਿੱਚ ਛਾਇਆ ਹੋਇਆ ਹੈ, ਪਰ ਕਿਤੇ ਨਾ ਕਿਤੇ ਅ, ਦੇਖਿਆ ਜਾ ਰਿਹਾ ਹੈ ਕਿ ਦੇਸ਼ ਦੇ ਕੁਝ-ਕੁਝ ਕੋਨਿਆਂ ਦੇ ਵਿੱਚ, ਸਾਡਾ ਅ, ਜਲੰਧਰ ਦੇ ਵਿੱਚ ਹੀ, ਜਿੱਥੇ ਕਿ ਅ, ਮੌਸਮ ਕਾਰਨ ਸਵੇਰੇ ਜਿਹੜੇ ਕਿ ਰਾਵਣ ਜਿਹੜੇ ਨੇ ਉਹਨਾਂ ਦਾ ਕੁਝ ਨੁਕਸਾਨ ਹੋ ਗਿਆ ਸੀਗਾ, ਜਿੱਥੇ ਕਿ ਅ, ਤੁਸੀਂ ਦੇਖ ਸਕਦੇ ਹੋ ਕਿ ਦੁਬਾਰਾ ਉਹਨਾਂ ਨੂੰ ਰਿਪੇਅਰ ਕੀਤਾ ਗਿਆ ਹੈ। ਰਾਵਣ ਜਿਹੜਾ ਕਿ ਸਵੇਰੇ ਹੀ ਰਾਤ ਵੱਲ- ਰਾਤ ਨੂੰ ਖੜੇ ਕੀਤੇ ਗਏ ਸੀ, ਕਮੇਟੀ ਵੱਲੋਂ ਪੂਰਾ ਪ੍ਰਬੰਧ ਕਰ ਦਿੱਤਾ ਗਿਆ ਸੀਗਾ, ਪਰ ਸਵੇਰੇ ਜਿਹੜਾ ਹੈ ਕਿ ਅ, ਮੌਸਮ ਕਾਰਨ ਕਿਤੇ ਨਾ ਕਿਤੇ ਉਹ ਨੁਕਸਾਨ ਹੋਇਆ ਹੈ। ਅ, ਹੁਣ ਕਮੇਟੀ ਜਿਹੜੀ ਆ ਉਹਨਾਂ ਨੇ ਦੁਬਾਰਾ ਆਪਣੀ ਜਿਹੜੀ ਹੈ ਟੀਮ ਹੈ ਸੱਦੀ ਹੈ, ਤਾਂ ਟੀਮ ਵੱਲੋਂ ਜਿਹੜਾ ਕਿ ਦੁਬਾਰਾ ਇਹ ਸਾਰੇ ਰਿਪੇਅਰ ਕੀਤੇ ਗਏ ਨੇ। ਸੋ ਦੁਸ਼ਹਿਰੇ ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਕਾਰਨ ਜਿਹੜਾ ਅ, ਨੁਕਸਾਨ ਹੋਇਆ ਸੀਗਾ ਉਸ ਦੀ ਭਰਪਾਈ ਹੈ ਜਿਹੜੀ ਉਹ ਦੁਬਾਰਾ ਹੁਣ ਇੱਕ ਵਾਰ ਫਿਰ ਤੋਂ ਅ, ਕੀਤਾ ਗਿਆ ਤਿਆਰ। ਅ, ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਇੱਕ ਜਿਹੜਾ ਨਵਾਂ ਪ੍ਰਬੰਧ ਹੈ ਕਿ ਗਰਾਊਂਡ ਦੇ ਵਿੱਚ ਜਿਹੜਾ ਸੀਸੀਟੀਵੀ ਦਾ ਪ੍ਰਬੰਧ ਕੀਤਾ ਗਿਆ ਹੈ ਕਿ ਕਿਤੇ ਨਾ ਕਿਤੇ ਅ, ਕੋਈ ਵੀ ਵਾਰਦਾਤ ਹੁੰਦੀ ਹੈ, ਕੋਈ ਕੁਛ ਹੁੰਦਾ ਹੈ, ਕਿ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਨਾਂ ਦੇ ਉੱਤੇ ਅ, ਪੂਰੀ ਅ, ਕੜਕ ਜਿਹੜੀ ਹੈ ਨਿਗਰਾਨੀ ਰੱਖਣ ਦੇ ਲਈ ਪ੍ਰਸ਼ਾਸਨ ਵੱਲੋਂ ਜਿਹੜਾ ਕੀ ਹੈ ਸੀਸੀਟੀਵੀ ਦਾ ਵੀ ਪ੍ਰਬੰਧ ਕੀਤਾ ਗਿਆ ਇੱਥੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਲਾਈਵ, ਤਾਂ ਤਸਵੀਰਾਂ ਦੇਖ ਸਕਦੇ ਹੋ ਲక్ష్ਮੀ ਰਾ- ਨਾਰਾਇਣ ਮੰਦਿਰ ਜਲੰਧਰ ਮਾਡਲ ਹਾਊਸ ਤੋਂ, ਅ, ਜਿਹੜਾ ਕਿ ਦੁਸ਼ਹਿਰੇ ਦਾ ਜਿਹੜਾ ਹਰ ਸਾਲ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪੂਰੀ ਰੌਣਕ ਲਗਾਈ ਜਾਂਦੀ ਹੈ, ਪਰ ਮੌਸਮ ਵੱਲੋਂ ਕੁਝ ਜਿਹੜੀ ਖਰਾਬੀ ਕ- ਹੋਣ ਤੇ ਕਾਰਨ ਜਿਹੜਾ ਕੀ ਹੈ ਥੋੜਾ ਬਹੁਤਾ ਨੁਕਸਾਨ ਹੋਇਆ ਸੀਗਾ, ਪਰ ਉਹਨਾਂ ਵੱਲੋਂ ਜਿਹੜਾ ਕੀ ਹੈ ਅ, ਜਲਦ ਤੋਂ ਜਲਦ ਇਸ ਨੂੰ ਕਵਰ ਕੀਤਾ ਗਿਆ ਹੈ ਤਾਂ ਕਿ ਜਿਹੜਾ ਦੁਸ਼ਹਿਰੇ ਦਾ ਮਾਹੌਲ ਹੈ, ਜਿਹੜਾ ਲੋਕੀ ਅ, ਉਤਸ਼ਾਹਿਤ ਨੇ, ਬਹੁਤ ਸਾਰਾ ਇਕੱਠ ਹੋ ਜਾਂਦਾ ਹੈ ਸ਼ਾਮ ਤੱਕ, ਦੂਰੋਂ ਦੂਰੋਂ ਵੀ ਲੋਕ ਇੱਥੇ ਦੇਖਣ ਤੱਕ ਆਉਂਦੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੀ ਸਕਰੀਨ ਤੇ। ਸਤਿ ਸ਼੍ਰੀ ਅਕਾਲ ਸਰ। ਹਾਂਜੀ, और अ, सर इस वक्त दशहरे का जो माहौल है पूरा सज चुका है यहाँ पर, तो क्या सर प्रशासन की तरफ से प्रबंध है, सिक्योरिटी पर्पस थोड़ा गाइड कीजिए।
ਇਹ ਆਪਣਾ ਜਿਹੜਾ ਦੁਸਹਿਰਾ ਹੈ, ਮਾਡਲ ਹਾਊਸ ਦੁਸਹਿਰਾ ਗਰਾਊਂਡ ਦੇ ਵਿੱਚ ਲੱਗਿਆ ਹੋਇਆ ਹੈ। ਇਹ ਸਾਡਾ ਪੀਐਸ ਭਾਰਗੋ ਕੈਂਪ ਦਾ ਏਰੀਆ ਹੈ ਤੇ ਸਾਡੀ ਇੱਥੇ ਤੁਸੀਂ ਦੇਖ ਸਕਦੇ ਹੋ ਫੋਰਸ ਲੱਗੀ ਹੋਈ ਹੈ ਦਸ ਬੰਦਿਆਂ ਦੀ, ਤੇ ਐਸਐਚਓ ਸਾਹਿਬ ਵੀ ਇੱਥੇ ਸੀਗੇ, ਬਟ ਹੁਣੇ ਰਵਿਦਾਸ ਚੌਂਕ ਤੇ ਧਰਨਾ ਲੱਗਿਆ, ਥੋੜੇ ਟਾਈਮ ਲਈ ਉੱਥੇ ਗਏ ਹੈ, ਤੇ ਮੈਂ ਏਡੀਸੀਪੀ ਆਪਰੇਸ਼ਨ ਇੱਥੇ ਨਿਗਰਾਨੀ ਦੇ ਲਈ ਆਇਆ। ਤਾਂ ਇੱਥੇ ਸਾਰੇ ਅਰੇਂਜਮੈਂਟਸ ਪੁਖਤਾ ਨੇ, ਤੁਸੀਂ ਦੇਖ ਸਕਦੇ ਹੋ ਬੈਰੀਕੇਡਿੰਗ ਨੇ। ਇੱਥੇ ਜਦੋਂ ਰਾਵਣ ਨੂੰ ਆਪਾਂ ਅੱਗ ਲਾਉਣੀ ਹੈ ਤੇ ਸਾਰੇ ਬੰਦਿਆਂ ਨੂੰ ਆਪਾਂ ਇਸ ਬਾਉਂਡਰੀ ਤੋਂ ਪਿੱਛੇ ਰੱਖਣਾ ਹੈ, ਕਿਉਂਕਿ ਇੱਥੇ ਪਟਾਕੇ ਪਟੂਕੇ ਚੱਲਣਗੇ। ਤੇ ਇੱਥੇ ਅਸੀਂ ਇਹ ਧਿਆਨ ਵੀ ਰੱਖ ਰਹੇ ਹਾਂ ਕਿ ਛੋਟੇ ਛੋਟੇ ਜਿਹੜੇ ਬੱਚੇ ਹੈ ਉਹਨਾਂ ਨੂੰ ਇਸ ਥਾਂ ਤੇ ਦੂਰ ਰੱਖਿਆ ਜਾਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਡਿੱਗ ਵੀ ਪੈਂਦਾ, ਕੁਝ ਵੀ ਹੋ ਸਕਦਾ ਹੈ ਨਾ। ਤਾਂ ਅਸੀਂ ਇਨ ਚੀਜ਼ਾਂ ਦਾ ਹੀ ਖਿਆਲ ਰੱਖ ਰਹੇ ਹਾਂ ਕਿ ਆਪਣਾ ਸੁੱਖ ਸ਼ਾਂਤੀ ਨਾਲ ਇਹ ਫੰਕਸ਼ਨ ਹੋ ਜਾਵੇ।
और सर वो एम्बुलेंस या मेडिकल फैसिलिटीज?
ਐਂਬੂਲੈਂਸ ਜਾਂ ਮੈਡੀਕਲ ਫੈਸਿਲਿਟੀਜ਼ ਵੀ ਇੰਟੀਮੇਸ਼ਨ ਦਿੱਤੀ ਹੋਈ ਹੈ, ਜਦੋਂ ਫੰਕਸ਼ਨ ਸ਼ੁਰੂ ਹੋਣਾ ਉਹ ਵੀ ਆਪਣੇ ਇੱਥੇ ਮੌਜੂਦ ਹੋਣਗੇ।
ਔਰ ਸਰ ਜਿਹੜੇ ਰੋਡ ਮੈਪਸ ਨੇ ਜਿੱਥੋਂ ਰੈਲੀਆਂ ਕੱਢ- ਅ, ਜਿਹੜੀ ਅ, ਆਪਣੇ ਸ਼ੋਭਾ ਯਾਤਰਾ ਨਿਕਲਣੀ ਹੈ, ਉਸ ਤੋਂ ਦਾ ਸਰ ਥੋੜਾ ਗਾਈਡ ਕਰ ਦਿਓ।
ਸ਼ੋਭਾ ਯਾਤਰਾ ਦਾ ਦੇਖੋ ਆਪਣਾ ਛੇ ਸੱਤ ਦਾ ਪ੍ਰੋਗਰਾਮ ਹੈ, ਉਹ ਹੁਣ ਉਸ ਦੀ ਪ੍ਰੀਪਰੇਸ਼ਨ ਚੱਲ ਰਹੀ ਹੈ। ਆਪਦੀ ਅੱਜ ਦਾ ਜਿਹੜਾ ਮੇਨ ਫੰਕਸ਼ਨ ਹੈ ਉਹ ਦੁਸਹਿਰੇ ਦਾ ਹੈ, ਤਾਂ ਸਾਡੀ ਪੂਰੀ ਫੋਰਸ ਇੱਥੇ ਆਕਿਊਪਾਈਡ ਹੈ। ਉਹ ਇੱਕ ਦੋ ਦਿਨਾਂ ਦੇ ਵਿੱਚ ਉਹਦਾ ਸੈਪਰੇਟ ਪ੍ਰੋਗਰਾਮ ਆਪਣਾ ਨਿਕਲੇਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।